ਓਏ, ਓਏ, ਓ ਭਾਈ ਬਣ ਕੇ, ਓਏ, ਓਏ।
ਤੇ 4:15 ਵਜੇ ਦਾ ਵੇਲਾ ਸੀ ਤੇ ਮਾਤਾ ਨੇ ਮਾਰੀਆਂ ਹਾਕਾਂ, ਵੇ ਮੁੰਡਿਓ ਉੱਠੋ, ਵੇ ਮੁੰਡਿਓ ਉੱਠੋ, ਗੱਗੂ ਕੀ ਤੂੜੀ ਨੂੰ ਅੱਗ ਲੱਗ ਗਈ। ਸਾਨੂੰ ਕਿਹੜਾ ਚੈਟਾਂ ਉੱਤੇ 12 ਵੱਜਦੇ, ਉੱਠ ਜਾਂਦੇ ਮੂੰਹ ਹਨੇਰੇ ਆ ਕੁੜੇ। ਤੇ ਸਵੇਰੇ 5 ਕੁ ਵਜੇ ਦਾ ਟਾਈਮ ਤੇ gym ਦੀ ਡਿਊਟੀ ਵਾਸਤੇ ਦਾਸ ਹੋ ਗਿਆ ਕਾਇਮ ਤੇ ਮਾਤਾ ਹੋਰਾਂ ਨੇ ਵੀ ਧਾਰਾਂ ਦੀ ਡਿਊਟੀ ਸਾਂਭ ਲਈ ਆ। ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਤੈਨੂੰ ਵੀ ਵਧਾਈਆਂ ਲੱਖ ਲੱਖ ਲੋਹੜੀ ਦੀਆਂ।
ਤੇ ਲੋਹੜੀ ਅੱਜ ਤੇ ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ। ਤੇ ਅੱਜ 13 ਜਨਵਰੀ ਤੇ ਕੱਲ੍ਹ 13 ਜਨਵਰੀ ਨੂੰ SDMA ਵੱਲੋਂ ਰੈੱਡ ਅਲਰਟ ਜਾਰੀ ਕੀਤਾ ਸੀਗਾ ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਵੱਲੋਂ ਕਿ ਅੱਜ ਭਾਈ 13 ਜਨਵਰੀ ਨੂੰ ਬਹੁਤ ਜ਼ਿਆਦਾ ਧੁੰਦ ਤੇ ਠੰਡੀ ਹਵਾ ਚੱਲੂਗੀ ਤੇ ਇਹੋ ਜਿਹੇ 'ਚ ਭਾਈ ਟਰੈਵਲਿੰਗ ਵਗੈਰਾ ਨਾ ਕਰੋ, ਘਰਾਂ 'ਚ ਰਹੋ। ਤੇ ਬਾਕੀ ਵੇਖਦੇ ਹਾਂ ਅੱਜ ਦਾ ਦਿਨ ਕਿਹੋ ਜਿਹਾ ਹੁੰਦਾ। ਫਿਲਹਾਲ ਤਾਂ ਜਾ ਕੇ ਪਹਿਲਾਂ gym ਦੀ ਡਿਊਟੀ ਲਾਉਂਦੇ ਹਾਂ ਤੇ ਅਗਲਾ ਦਿਨਚਰਿਆ ਸਾਰੀ ਤੁਹਾਨੂੰ ਸਾਰੀ ਨਾਲ ਦਿਖਾਉਂਦੇ ਹਾਂ। ਤੇ gym ਟ੍ਰੇਨਰ ਦੀ ਮੈਂ ਨੌਕਰੀ ਕਰਦਾ ਬਾਈ। ਤੇ ਇੱਕ ਬਾਈ ਕੱਲ੍ਹ ਵੀ ਪੁੱਛਦਾ ਸੀ, ਕਈ ਵੀਰ ਅਕਸਰ ਹੀ ਪੁੱਛ ਲੈਂਦੇ ਆ ਕਿ ਬਾਈ ਤੈਨੂੰ ਕਿੰਨੇ ਪੈਸੇ ਦਿੰਦੇ ਆ gym ਵਾਲੇ? ਤੇ ਬਾਈ ਮੈਨੂੰ 10,000 ਰੁਪਏ ਮਹੀਨੇ ਦਾ ਦਿੰਦੇ ਆ। Gym ਖੋਲ੍ਹਣੀ ਆ, ਵਧਾਉਣੀ ਆ, ਮੈਂ gym ਲਵਾਉਣੀ ਆ ਤੇ ਇੰਨੀ ਡਿਊਟੀ ਆ ਮੇਰੀ ਉੱਥੇ। ਤੇ ਫਿਲਹਾਲ ਮੇਰਾ ਸਮਾਂ ਹੋ ਰਿਹਾ ਜਾ ਕੇ gym ਖੋਲ੍ਹਣ ਦਾ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 29 ਪੋਹ, 13 ਜਨਵਰੀ ਸਾਲ 2024, ਸ਼ਨੀਵਾਰ ਦਾ ਦਿਨ। ਤੇ ਅੱਜ ਆਪਣਾ ਲੱਤਾਂ ਦਾ ਵਰਕਆਊਟ ਹੈਗਾ ਤੇ ਲੱਤਾਂ ਵਾਲੀ ਐਕਸਰਸਾਈਜ਼ ਕਰਦੇ ਹਾਂ ਜਾ ਕੇ। ਤੇ ਵੈਸੇ ਮੈਂ ਕੱਲ੍ਹ ਕਰਨੀ ਸੀਗੀ ਇਹ ਐਕਸਰਸਾਈਜ਼। ਕੱਲ੍ਹ ਮੈਂ ਉਹ ਟਰੈਕ ਸੂਟ ਜਿਹਾ ਪਾ ਗਿਆ ਸੀ, ਉਹਦੇ ਥੱਲੇ ਰਿਬ ਆ, ਇੱਥੇ ਪੌਂਚੇ ਭੀੜੇ ਜਿਹੇ ਆ, ਤੇ ਉਹ ਫਿਰ ਕੰਫਰਟੇਬਲ ਜਿਹਾ ਨਹੀਂ ਲੱਗਿਆ ਮੈਨੂੰ ਕੱਲ੍ਹ, ਬਸ ਵਾਰਮ ਅਪ ਜਿਹੇ ਕਰਕੇ ਲੈੱਗ ਹਟ ਗਿਆ ਸੀਗਾ। ਤੇ ਅੱਜ ਲੋਅਰ ਥੋੜ੍ਹਾ ਜਿਹਾ ਖੁੱਲ੍ਹਾ ਇਹ, ਤੇ ਅੱਜ ਹਾਂ ਲੈੱਗ ਲਾਉਣਾ ਜਾ ਕੇ। ਤੇ ਬਾਕੀ ਥੋੜ੍ਹੇ ਮਿੱਤਰ ਆਉਂਦੇ ਹੁੰਦੇ ਆ ਸਵੇਰੇ ਤੇ ਆਪਦਾ ਪਾਣੀ ਭਰ ਲਿਆ ਆਪਾਂ ਮੱਗ। ਹਾਂ, ਇਹ ਵਾਲਾ ਸ਼ੇਕਰ ਜਿਹਾ ਗਰਮ ਪਾਣੀ ਲੈ ਜਾਣਾ ਹੋਣਾ। ਵੈਸੇ ਉੱਥੇ ਹੀ ਪਾ ਦਿੰਦੇ ਹੁੰਦੇ ਆ ਕੈਂਪਰ 'ਚ ਥੋੜ੍ਹਾ ਜਿਹਾ ਕੋਸਾ ਪਾਣੀ। ਤੇ ਵੈਸੇ ਬੰਦੇ ਸਵੇਰੇ ਹੁਣ ਸਿਆਲ ਆ ਜਿਵੇਂ ਥੋੜ੍ਹੇ ਆਉਂਦੇ ਹੁੰਦੇ, ਪਿੰਡ ਵਾਲੇ ਆਉਂਦੇ ਹੁੰਦੇ ਆ, ਬਾਹਰਲੇ ਲਾਗ ਪਾਸ ਪਿੰਡਾਂ ਵਾਲੇ ਸ਼ਾਮ ਨੂੰ ਪਹੁੰਚਦੇ ਆ, ਤਾਂ ਸਵੇਰੇ ਵਾਲੇ ਆਪੋ ਆਪਦੇ ਲੈ ਆਉਂਦੇ ਹੁੰਦੇ ਆ ਬੋਤਲਾਂ ਆਪਦੇ, ਸ਼ੇਕਰ ਆਪਦੇ। ਤੇ ਗਾਈ ਮਾਤਾ ਹੋਰੇ ਬਾਹਰ ਕੱਢਦੇ ਸੀ ਇੱਧਰ, ਛੋਟੇ ਮੋਟੇ ਅੰਦਰ ਖੜ੍ਹੇ ਝਾਕੀ ਜਾਂਦੇ ਆ ਕੁਛ, ਮੱਝਾਂ ਅੰਦਰ ਨੇ। ਤੇ ਖੈਰ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਤੇ ਲਾਈਕ ਪਹਿਲਾਂ ਹੀ ਕਰਦੇ, ਬਲੌਗ ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਤੁਹਾਨੂੰ ਮਾਤਾ ਤੋਂ ਦਵਾਉਂਦੇ ਆ, ਹੈ ਨਾ ਮੰਮੀ?
ਬਹੁਤ ਘੈਂਟ ਲੱਗਦਾ।
ਬਹੁਤ ਜ਼ਿਆਦਾ ਘੈਂਟ ਆ ਭਾਈ।
ਬਹੁਤ ਘੈਂਟ ਲੱਗੂ ਮਾਤਾ ਕਹਿੰਦੇ।
ਦੇਖਿਆ ਕਰੋ ਧੁਰ ਤੋਂ ਲੈ ਕੇ ਧੁਰ ਤੱਕ।
ਹਾਂ, ਧੁਰ ਤੋਂ ਲੈ ਕੇ ਧੁਰ ਤੱਕ ਦੇਖਿਆ ਕਰੋ ਮੰਮੀ ਕਹਿੰਦੇ ਭਾਈ। ਤੇ ਬਾਕੀ ਨਵੇਂ ਆਏ channel ਨੂੰ subscribe ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾਜ਼ਮੀ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ share ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਫਿਲਹਾਲ ਆਪਾਂ ਚੱਲਦੇ ਹਾਂ ਮਾਤਾ ਤੋਂ ਆਸ਼ੀਰਵਾਦ ਲੈ ਕੇ। ਚੰਗਾ ਮੰਮੀ।
ਭਾਈ, ਧੰਨਵਾਦ ਤੇਰੇ, ਜਿਉਂਦਾ ਰਹਿ, ਤੇਰੀ ਵੱਡੀ ਉਮਰ ਹੋਵੇ।
ਇੱਥੇ ਠੰਡਾ ਪਾਣੀ ਕਿਉਂ ਪਈ ਨਾ, ਉੱਥੇ ਪਾ ਲਿਆ ਕਰੋ ਗੀਜ਼ਰ।
ਉੱਥੇ ਲੈਂਗੇ ਗਿੱਜਰ ਚ ਬਾਲਟੀ ਧੋਣ ਨੂੰ।
ਠੀਕ ਹੈ, ਚਲੋ।
ਹੋਰ।
मिलते हैं ब्रेक के बाद।
ਠੰਡੇ ਚ ਤਾਂ ਹੋ ਗਿਆ ਫਾਇਦਾ।
ਤੇ ਹਵਾ ਦਾ ਅੰਦਾਜ਼ਾ ਇਸ ਪਿੱਪਲ ਤੋਂ ਲਾ ਸਕਦੇ ਹਾਂ ਆਪਾਂ। ਤੇ ਸ਼ੀਤ ਲਹਿਰ ਚੱਲ ਪਈ ਸਵੇਰੇ ਸਵੇਰੇ। ਤੇ ਬਾਬਾ ਜੀ ਦੇ ਮਿੱਠੇ ਬੋਲ ਪੈਂਦੇ ਹੋਏ ਕੰਨਾਂ 'ਚ। ਵਾਹਿਗੁਰੂ। ਬਠਿੰਡਾ ਜੀ, ਬਠਿੰਡਾ, ਸਿੱਧਾ ਬਠਿੰਡਾ। ਸਮਾਂ ਹੋ ਗਿਆ 7:30 ਵਜੇ ਦਾ। ਠੰਡ ਦੇ ਕਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਉੱਤੋਂ ਸ਼ਨੀਵਾਰ ਦਾ ਦਿਨ, ਲੈਗ ਡੇ ਤੋਂ ਡਰਦੇ ਹੋਏ ਕੋਈ ਵੀ ਸੱਜਣ ਪਹੁੰਚਿਆ ਨਹੀਂ ਅੱਜ gym 'ਚ। ਦਾਸ ਇਕੱਲੇ ਸੀ, ਆਪਾਂ ਆਪਦਾ ਵਰਕਆਊਟ ਕਰਕੇ ਬੈਠੇ ਰਹੇ, ਕੁਛ ਵੀਡੀਓਜ਼ ਦੇਖੀਆਂ ਤੇ ਕੁਛ ਵੀਰਾਂ ਦੇ ਕਮੈਂਟ ਰਿਪਲਾਈ ਕਰੇ ਤੇ ਥੋੜ੍ਹਾ ਟਾਈਮ ਹੋਰ ਹਲੇ ਲਾਉਂਦੇ ਆ ਡਿਊਟੀ ਤੇ। ਅਗਲਾ ਦਿਨ ਆਪਣਾ ਅੱਜ ਦੇਖਦੇ ਹਾਂ ਕਿ ਧੁੰਦ ਜ਼ਿਆਦਾ ਹੁੰਦੀ ਹੈ, ਠੰਡ ਜ਼ਿਆਦਾ ਹੁੰਦੀ ਹੈ ਜਾਂ ਉਨਾ ਕੀ ਆ, ਜਾਂ ਰੈੱਡ ਅਲਰਟ ਕਿਵੇਂ ਜਾਰੀ ਕਰਿਆ ਸੀ, ਕਿੰਨਾ ਕੁ ਫਰਕ ਆ, ਗੱਲਬਾਤ ਸਾਰੀ ਦੇਖਾਂਗੇ। ਫਿਲਹਾਲ ਤਾਂ ਧੁੰਦ ਕੱਲ੍ਹ ਵੀ ਇੰਨੀ ਕੁ ਸੀ ਤੇ ਹੁਣ ਵੀ। ਤੇ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਵਗਦਾ ਹੋਇਆ ਰੋਡ ਤੇ gym ਟਾਊਨ ਸੂਰਤੀਆ, ਸੂਰਤੀਆ ਆਪਣਾ ਪਿੰਡ ਆ। ਤੇ ਫਿਲਹਾਲ ਕੀ ਦੇਣ ਤੇ ਬਾਬਾ ਜੀ ਦੇ ਪੈਂਦੇ ਹੋਏ ਬੋਲ ਕੰਨਾਂ 'ਚ ਤੇ ਬਹੁਤ ਸੋਹਣਾ ਮਾਹੌਲ ਹੁੰਦਾ ਪਿੰਡਾਂ ਵਾਲਾ ਸਵੇਰੇ ਸਵੇਰੇ। ਜਿਹੜੇ ਸੁਨੇਹਾ ਉੱਠਦੇ ਆ ਤੇ ਇਹਦਾ ਆਨੰਦ ਉਹੀ ਬੰਦੇ ਲੈ ਸਕਦੇ ਆ। ਚੜ੍ਹੇ ਸੋ ਉਤਰੇ ਪਾਰ, ਆਪੇ ਰੱਬ ਭਰੀਆਂ ਰੱਖਦਾ ਪਿੰਡਾਂ ਦੀਆਂ ਸੱਥਾਂ ਨੀ, ਕੇਰਾਂ ਸੁੱਖ ਮੰਗ ਲੈਂਦੇ ਆਂ ਫਰਕਣ ਜਦੋਂ ਅੱਖਾਂ ਨੀ। ਫਿਲਹਾਲ ਕੇਰਾਂ ਤਾਂ ਠੰਡ ਨੇ ਪਿੰਡਾਂ ਦੀਆਂ ਸੱਥਾਂ ਖਾਲੀ ਕੀਤੀਆਂ ਪਈਆਂ ਨੇ ਤੇ ਟੈਂਪਰੇਚਰ ਜਿਹੜਾ 4 ਡਿਗਰੀ ਤੱਕ ਆ ਲੋਐਸਟ। ਹਾਂਜੀ ਸਰ। ਨਾ ਨਾ, ਕੁਛ ਨਹੀਂ ਹੋਇਆ ਸੀ, ਉਹ ਪਾਣੀ ਵਾਲੇ ਆਪਣਾ ਚਾਹ ਵਾਲੇ ਜੱਗ ਨਾਲ ਰੱਖਿਆ ਹੋਇਆ ਸੀਗਾ ਟੈਲੀਫੋਨ ਤੇ ਉਹ ਜੱਗ ਡਿੱਗ ਪਿਆ। ਜੇ ਕੰਧ ਕੁੰਧ ਨਾਲ ਲੱਗਿਆ ਹੁੰਦਾ ਤਾਂ ਫੇਰ ਹੋ ਸਕਦਾ ਮਾੜਾ ਮੋਟਾ ਖਿੱਚ ਧੂਹ ਹੋ ਜਾਂਦੀ ਇੱਟ ਨਾਲ। ਠੀਕ ਆ ਮਿੱਤਰੋ, ਵਧੀਆ ਭਾਈ, ਲਾਓ ਰੌਣਕੀਆਂ। ਹਾਂਜੀ, ਹੈਲੋ, ਓ ਡੱਬੂ, ਹੈਲੋ ਹੈਲੋ। ਕੰਨ ਹੀ ਬੰਦ ਕਰ ਲਏ ਜਮੀਂ ਪੱਟੂ ਨੇ। ਤੇ ਖੈਰ ਤਾਪਮਾਨ ਦੀ ਗੱਲ ਕਰਦੇ ਸੀਗੇ, ਘੱਟ ਤੋਂ ਘੱਟ 4 ਕੁ ਡਿਗਰੀ ਤੱਕ ਦੱਸਦਾ ਹੁੰਦਾ ਆਪਣਾ ਫੋਨ। ਤੇ ਜਿਹੜਾ ਪਿਛਲੇ ਸਾਲ ਤਾਪਮਾਨ ਸੀਗਾ, ਮੈਂ ਸਕਰੀਨਸ਼ਾਟ ਲੈ ਕੇ ਰੱਖਿਆ ਹੋਇਆ ਸੀ, ਹਲੇ ਵੀ ਜੇ ਮਿਲ ਗਿਆ ਤਾਂ ਦਿਖਾਊਂਗਾ। -2 ਡਿਗਰੀ ਤੱਕ ਆ ਗਿਆ ਸੀ। ਇਸ ਵਾਰ ਉਨੀ ਠੰਡ ਦੇਖੋ ਹੁੰਦੀ ਆ ਜਾਂ ਨਹੀਂ ਹੁੰਦੀ। ਸਤਿ ਸ੍ਰੀ ਅਕਾਲ ਭਾਈ ਕਮਾਂਡਗੋ। ਵਧੀਆ ਜੀ ਵਧੀਆ। ਸਾਗ ਨਾਲ 20-25 ਰੋਟੀਆਂ ਖਾਣ ਤੋਂ ਬਾਅਦ ਨੌਜਵਾਨ ਨੇ ਹੱਥ 'ਚ ਫੜਿਆ ਪਲਾਸ ਤੇ ਪਲਾਸ ਦੀ ਕਹਾਣੀ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਚੱਕਿਆ ਗਾ। ਤੇ ਸਵੇਰੇ 4:15 ਵਜੇ ਦਾ ਵੇਲਾ ਸੀ ਤੇ ਮਾਤਾ ਨੇ ਮਾਰੀਆਂ ਹਾਕਾਂ, ਵੇ ਮੁੰਡੇ ਉੱਠੋ, ਵੇ ਮੁੰਡੇ ਉੱਠੋ, ਗੱਗੂ ਕੀ ਤੂੜੀ ਨੂੰ ਅੱਗ ਲੱਗ ਗਈ। ਤੇ ਨੌਜਵਾਨ ਉੱਠੇ ਭੱਜ ਕੇ, ਮਾਰੀਆਂ ਰਜਾਈਆਂ ਵਗਾਹ ਕੇ ਤੇ ਵੇ ਤੁਸੀਂ ਕੋਟੀ ਟੋਪੀ ਤਾਂ ਪਾ ਲਓ। ਤੇ ਮਖਾਂ ਮਾਤਾ ਦੇ ਨੂੰ ਕੋਟੀ ਟੋਪੀ ਦੀ ਹੋਈ ਪਈ ਤੇ ਉਧਰ ਅੱਗ ਲੱਗੀ ਪਈ ਆ।
ਮੈਨੂੰ ਤਾਂ ਇਹ ਨਾ ਪਤਾ ਲੱਗੇ ਵੀ ਤੇਰੀ ਮਾਂ ਕੇ ਘਰੇ ਆ ਕਿ ਗੱਗੂ ਕੇ ਆ, ਤੇ ਤੇਰੇ ਡੈਡੀ ਨੇ ਬੋਲ ਮਾਰਿਆ, ਕਹਿੰਦਾ ਇੱਧਰ ਆ, ਗੱਗੂ ਕੇ ਤਾਰਾਂ ਮੱਚਦੀਆਂ ਨੇ, ਗੱਗੂ ਕੇ ਆ। ਮੈਂ ਆਖਿਆ ਇੱਧਰ ਕੀ ਹੋ ਗਿਆ?
ਤੇ ਇਸ ਪਾਸੇ
ਕਹਿੰਦੀ ਕੁਛ ਨਹੀਂ ਭੈਣੇ, ਭਾਂਬੜ ਨਿਕਲੇ ਜਾਂਦੇ, ਮੈਨੂੰ ਨਹੀਂ ਪਤਾ, ਕਹਿੰਦੀ ਕਿੱਥੇ ਤੇਰੀ ਮੰਮੀ ਨੇ ਮੈਨੂੰ ਆਖਿਆ। ਫਿਰ ਪਤਾ ਲੱਗਿਆ ਇੱਧਰਲੇ ਪਾਸੇ ਆ।
ਤੇ ਜਦੋਂ ਉਧਰਲੇ ਪਾਸੇ ਗੱਗੂ ਕੇ ਵਾਲੇ ਪਾਸੇ ਨੂੰ ਜਦੋਂ ਟੱਪਦੇ ਹੁੰਦੇ ਆਲੇ, ਜਦੋਂ ਚੱਕੀ ਪੱਲੀ ਦਾਸ ਨੇ ਤੇ ਮੈਂ ਦੇਖਿਆ ਤੇ ਮੈਂ ਕਿਹਾ ਤੂੜੀ ਤਾਂ ਮਹਾ ਸ਼ਾਂਤੀ ਆ।
ਤੇ ਆ ਚੰਗਿਆੜੇ ਠਾ ਠਾ ਹੋ ਗਈ, ਠਾ ਠਾ।
ਤੇ ਜਦੋਂ ਥੋੜੇ ਟਾਈਮ ਬਾਅਦ ਗੌਰ ਕਰੀ ਤਾਂ ਪਤਾ ਲੱਗਿਆ ਉਧਰੋਂ ਗੱਗੂ ਤੇ ਮਾਸੀ ਵੀ ਉੱਠ ਖੜੇ ਜਦੋਂ ਰੌਲਾ ਜਿਹਾ ਪਾਇਆ ਤੇ ਧੂੰਆਂ ਧੋਰ ਹੋ ਰਿਹਾ ਸੀ ਕੰਮ।
ਮੇਨ ਸੁੱਚ ਚੱਕਤੀ ਭੱਜ ਕੇ 3 ਵਜੇ ਡਿੱਗੀ।
ਤਾਰਾਂ ਮੱਚੀ ਜਾਂਦੀਆਂ ਸੀ ਗੱਗੂ ਕੀ ਛੱਤ ਦੇ ਉੱਤੇ।
ਤੇਰੀ ਮਾਂ ਕਹਿੰਦੀ ਮੈਂ ਤਾਂ ਕੂਹਣੀ ਭਰਨੇ, ਮਾਸੀ ਕਹਿੰਦੀ, ਗੱਗੂ ਦੀ ਮਾਂ ਭੱਜੀ ਜਾਂਦੀ।
ਉੱਠਣ ਵੇਲੇ?
ਉਹ ਸੁੱਚ ਬੰਦ ਕਰਨ ਜਾਂਦੀ ਸੀ, ਮੇਨ ਸੁੱਚ।
ਅੱਛਾ, ਤੇ ਗੱਗੂ ਨੂੰ ਹਾਕ ਮਾਰੀ, ਭਾਈ ਤੇਰੇ ਕੋਠੇ ਤੋਂ ਚਿੰਗਾੜੇ ਨਿਕਲੀ ਜਾਂਦੇ ਛੱਤ ਤੋਂ, ਤੇ ਆਪਦੇ ਦਵਾ ਦਵ ਲਾਈਟ ਬੰਦ ਕਰ ਦੇ, ਤੇ ਉਹਨੇ ਭੱਜ ਕੇ ਮੇਨ ਸੁੱਚ ਚੱਕੀ ਤੇ ਉੱਧਰ ਹੁਣ ਗੱਗੂ ਹਾਕਾਂ ਮਾਰੀ ਜਾਂਦਾ ਸੀ ਤੇ ਉਹ ਤਾਰਾਂ ਦਾ ਕਨੈਕਸ਼ਨ ਜਿਹਾ ਕੱਟਣਾ ਕਹਿੰਦਾ ਤੇ ਬਸ।
ਨਿਗਾਹ ਨਾ ਕੱਟਿਓ, ਉੱਥੇ ਘੋੜਾ ਬੰਦ ਕਰ ਦਿਓ ਇੱਕ ਜਣਾ ਉੱਧਰ।
ਤੇ ਉਹ ਅਸਲ 'ਚ ਗੱਲਬਾਤ ਕੀ ਹੋਈ ਆ ਤੇ ਉੱਧਰ ਜਾ ਕੇ ਉਹ ਦੇਖਦੇ ਆ ਤੇ ਮਾਤਾ ਨੇ ਇਹੋ ਜਿਹੀਆਂ ਭਾਜੜਾਂ ਪਾਈਆਂ ਤੇ ਆਂਢੀ ਗੁਆਂਢੀ ਵੀ ਦਵਾ ਦਵ ਉੱਠ ਖੜ੍ਹੇ, ਵੇ ਮੁੰਡੇ ਉੱਠੋ।
ਹੁਣ ਦੋਨੇ ਜਾਣੇ।
ਤੇ ਮੈਂ ਕਿਹਾ ਆਹੀ ਭੋਰਾ ਤੂੜੀ ਸੀਗੀ, ਮੱਚ ਗਈ ਹੋਊਗੀ। ਮੈਂ ਕਿਹਾ ਚੱਲ ਉੱਧਰ ਜਾਨਾ ਹੁਣ।
ਤੇ ਉਹ ਤੇਲ ਦਾ ਕਰਕੇ ਰਹਿ ਗਈ, ਨਹੀਂ ਤਾਂ ਚਿੰਗਾੜਾ ਡਿੱਗ ਵੀ ਪੈਂਦਾ।
ਹਾਂ, ਤੇ ਮੈਂ ਉੱਠਿਆ ਤੇ ਨਾਲੇ ਸੋਚਦਾ ਜਾਵਾਂ, ਮੈਂ ਕਿਹਾ ਇੰਨੀ ਠੰਡ ਆ, ਇੰਨੀ ਤਰੇਲ ਪੈਂਦੀ ਹੈਗੀ, ਅੱਗ ਕਿਵੇਂ ਲੱਗ ਗਈ? ਉੱਧਰ ਲੰਘਦੇ ਆਉਣਾ। ਇਹ ਕੀ ਆ, ਪੌੜੀ ਲੱਗੀ ਪਈ ਅੱਜ ਤਾਂ। ਵਾਹਿਗੁਰੂ। ਓ ਗੱਗੂ, ਤੇ ਆ ਪਈ ਆ ਤੂੜੀ ਇੱਥੇ, ਤੇ ਮੈਨੂੰ ਤਾਂ ਐਂ ਸੀ ਕਿਸੇ ਪਾਸੋਂ ਇੱਥੇ ਹੀ ਤਾਰ ਤੂਰ ਨਾ ਡਿੱਗ ਪਈ ਹੋਵੇ, ਇਹਦੇ 'ਚ ਨਾ ਅੱਗ ਲੱਗ ਗਈ ਹੋਵੇ ਤੇ ਕੰਮ ਭੈੜਾ ਹੋ ਗਿਆ ਸੀਗਾ। ਤੜਕੇ ਤੜਕੇ ਪੂਰੀ ਗੰਦੀ ਜਿਹੀ ਫੀਲਿੰਗ ਆ ਗਈ ਸੀ। ਤੇ ਅਸਲ 'ਚ ਆਹ ਤਾਰ ਲਮਕੀ ਜਾਂਦੀ ਜਿਹੜੀ ਇੱਥੇ, ਵਾਹਿਗੁਰੂ ਜੀ ਕੀ ਫਤਿਹ, ਆਹ ਵਾਲੀ, ਤੇ ਇਹ ਕਿਤੇ ਕੰਮ ਗਿੱਲਾ ਸਿੱਲਾ ਹੋਣ ਕਰਕੇ ਜੋੜਾ ਭਾਂਬੜ ਮਾਰ ਗਿਆ। ਤੇ ਮਾਸੀ ਮੇਰੀ ਮਾਂ ਨੇ ਤਾਂ ਬਾਹਲੀ ਭੈੜੀ ਕਰੀ ਤੜਕੇ।
ਹੈਂ, ਕਿਵੇਂ? ਮੈਂ ਤਾਂ ਆਪ ਤੜਾਕ ਦੇਣੇ ਵੱਜੀ, ਸੋ ਮੇਨ ਸੁੱਚ ਚੱਕਣ ਗਈ, ਭੱਜੀ ਜਾਵਾਂ।
ਮੰਮੀ ਦੱਸਦੇ ਸੀਗੇ ਤੇ ਮੇਰੀ ਮਾਂ, "ਉੱਠੋ ਮੁੰਡੇ ਉੱਠੋ ਭੱਜ ਕੇ, ਤੂੜੀ ਮੱਚ ਗਈ, ਗੱਗੂ ਕੇ ਤਾਂ ਭਾਂਬੜ ਨਿਕਲੀ ਜਾਂਦੇ ਆ ਤੂੜੀ ਨੂੰ।" ਤੇ ਤੂੜੀ ਤਾਂ ਭਾਈ ਖੈਰ ਸੁੱਖ ਸ਼ਾਂਤੀ ਰਾਜੀ ਬਾਜੀ ਹੈ। ਮੈਂ ਕਿਹਾ ਇੱਧਰ ਤਾਰ ਤੱਪਾ ਤਾਂ ਕੋਈ ਹੈ ਨਹੀਂ ਸੀਗਾ, ਕਿਵੇਂ ਲੱਗ ਗਈ ਅੱਗ?
ਜਦੋਂ ਅੱਗ ਦੇਖੀ, ਮੈਂ ਕਿਹਾ ਵਾਈਡਰ ਨੇ ਮਾਰਿਆ ਦੱਬ ਕੇ ਖੜਕਾ, ਉੱਠਦੀ ਤਾਂ ਹੈਗੀ ਸੀ ਸਾਡੇ।
ਤੇ ਹੁਣ ਇਹ ਕੱਟਣੀਆਂ ਤਾਰਾਂ?
ਹੈਂ?
ਤਾਰਾਂ ਕੱਟਣੀਆਂ ਨੇ ਇਹ?
ਤਾਰਾਂ ਹੁਣ ਇਹ ਉਧਰੋਂ ਕੱਢ ਕੇ ਇੱਧਰ ਕਰ ਦੇ ਗੱਲਾਂ।
ਲੋਟ ਆ ਬਾਈ, ਤੇ ਗੱਗੂ ਕੇ ਮਿਸਤਰੀ ਦਾ ਕੰਮ ਚੱਲੀ ਜਾਂਦਾ ਤੇ ਟਰੈਕਟਰ ਹੋਰਿਆਂ ਨੇ ਪੈਕ ਕਰਕੇ ਖੜ੍ਹਾ ਰੱਖਿਆ ਤੇ ਹੋਰ ਜਗ੍ਹਾ ਹੈ ਨਹੀਂ ਸੀ ਕਿਤੇ ਖੜ੍ਹਾਉਣ ਨੂੰ, ਤੇ ਇੱਥੇ ਬਸ ਸੈਲਫ ਮਾਰ ਕੇ ਢੋਲ ਚਲਾ ਦੇ ਆ ਤਰਾਈ ਵਾਸਤੇ। ਤੇ ਲੋਟ ਆ ਕੰਮ ਤੇ ਪ੍ਰਸ਼ਾਦੇ ਪਾਣੀ ਦਾ ਵੇਲਾ। ਹਾਂ, ਤੇ ਕੋਈ ਗੱਲ ਨਹੀਂ, ਘਰ ਘਰ ਹੀ ਰੋਟੀ ਵੇਲਾ ਤੇ ਰੋਟੀ ਖਾਂਦੇ ਨੂੰ ਆਪਾਂ ਦੇਖ ਸਕਦੇ ਹਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ ਸਾਰਿਆਂ ਨੂੰ। ਕਿਵੇਂ ਗੱਗੂ? ਬੜੀ ਭਾਜੜ ਪਈ ਯਾਰ ਤੁਸੀਂ ਯਾਰ।
ਹੈਪੀ ਦੀਵਾਲੀ।
ਹੈਪੀ ਲੋਹੜੀ। ਸਾਡੀ ਰੋਜ਼ ਦੀਵਾਲੀ ਲੋਹੜੀ। ਚੱਲ ਕੋਈ ਗੱਲ ਨਹੀਂ, ਤੇਰੀ ਦੀਵਾਲੀ ਵੀ ਸਹੀ ਕਿ ਨਹੀਂ ਭਾਈ ਗੋਰੀ?
ਹਾਂਜੀ ਹਾਂ।
ਤੇ ਮਿਸਤਰੀਆ, ਤੇਰੇ ਵਾਲੀ ਗੱਲ ਹੋ ਗਈ ਭਰਾਵਾ, ਉਹ ਮੈਂ ਭੁੱਲ ਗਿਆ ਤਾਰ। ਪਰਸੋਂ ਕਿਹਾ ਸੀ ਤੁਸੀਂ ਆ ਕੇ। ਯਾਦ ਆ ਗਈ ਗੱਲ ਤਾਰ ਦੀ? ਤਾਰ ਲਾਹੁਣ ਵਾਲੀ ਹੈ ਕਹਿੰਦੇ ਸੀ ਉੱਤੇ। ਤੇ ਉਹ ਭਾਂਬੜ ਛੱਡ ਗਿਆ ਰਾਤ ਤਾਰਾਂ ਤੇ ਚਿੰਗਾੜੇ ਨਿਕਲਣ ਏਡੇ ਏਡੇ। ਹਾਂ, ਸੌਖੇ ਆ ਵੈਸੇ ਵੀ, ਉੱਠਣ ਦਾ ਵੇਲਾ ਹੀ ਹੋ ਰਿਹਾ ਸੀ, 4:15 ਵਜੇ ਦਾ ਵੇਲਾ ਸੀਗਾ। ਚੱਲ ਥੋੜ੍ਹਾ ਜਿਹਾ ਐਕਟਿਵ ਹੋ ਕੇ ਉੱਠ ਖੜ੍ਹੇ ਉਦੋਂ। ਤੇ ਇੱਧਰੋਂ ਭਾਈ ਲਪਾਈ ਕਿੱਥੇ ਹੈਗਾ? ਇੱਥੇ ਕੰਮ ਥੋੜ੍ਹਾ ਜਿਹਾ ਹਿਸਾਬ ਚ ਨਹੀਂ ਆ ਰਿਹਾ, ਕੈਮਰੇ ਦਾ ਫੋਨ ਨਹੀਂ ਪੈ ਰਿਹਾਗਾ। ਹਨੇਰਾ। ਚਲੋ ਖੈਰ ਕੋਈ ਨਾ, ਪਹਿਲਾਂ ਤਾਰਾਂ ਤੱਪੇ ਪੱਟਦੇ ਆਂ, ਫਿਰ ਅਗਲੀ ਗੱਲ ਦੱਸਦੇ ਆਂ।
ਚਮਚਾ। ਚਮਚਾ ਹੈ ਗੱਗੂ? ਕੀ?
ਇਹਦੇ ਉੱਤੇ ਧਰਾਂਗੇ ਲਿਆ ਕੇ।
ਕੱਲੀ ਆਹੀ ਤਾਰ ਲਾਉਣੀ ਆ ਜਿਹੜੀ ਲਮਕਦੀ ਆ? ਹਾਂ, ਇਹੀ ਲਾਉਣੀ ਆ। ਸੁੱਚ ਕੱਟੀ ਆ? ਚੱਲ ਮੈਂ ਦੇਖ ਆਉਣਾ ਦੁਬਾਰੇ। ਕੋਠੇ ਤੇ ਚੜ੍ਹਦਾ ਜਾਵੇ, ਵਾਹਿਗੁਰੂ ਵਾਹਿਗੁਰੂ ਕਰਦਾ ਜਾਵੇ। ਤਾਰ ਤੂਰ ਕੱਟਣ ਤੋਂ ਪਹਿਲਾਂ, ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ ਆਪਾਂ ਨੂੰ ਚੈੱਕ ਕਰ ਲੈਣਾ ਚਾਹੀਦਾ, ਪਲਾਸ ਹੋਰੇ ਕਿਸੇ ਪਾਸੋਂ ਰਬੜ ਲੱਥੀ ਤਾਂ ਨਹੀਂ ਹੋਈ। ਤੇ ਇਹ ਜਿਹੜੀ ਤਾਰ ਸੀਗੀ, ਇਹਦਾ ਕਨੈਕਸ਼ਨ ਜਾਂਦਾ ਸੀਗਾ ਭਾਈ ਥੱਲੇ ਅੰਦਰ, ਬੋਰਡ ਜਿਹਾ ਲਾਇਆ ਹੋਇਆ ਸੀ, ਗਰਮੀਆਂ 'ਚ ਕੋਈ ਕੂਲਰ ਗੱਪਾ ਲਾ ਲੈਂਦੇ ਸੀਗੇ। ਤੇ ਵੈਸੇ ਕਨੈਕਸ਼ਨ ਕੱਟੇ ਹੋਏ ਆ ਉੱਧਰੋਂ ਹੁਣ, ਤੇ ਫਿਰ ਵੀ ਸੇਫਟੀ ਲਾਜ਼ਮੀ ਆ ਚੈੱਕ। ਗੱਗੂ, ਟੇਪ ਰੋਲ ਹੈਗੀ ਆ ਓਏ?
ਇਹਨੂੰ ਥੱਲੇ ਹੀ ਇੱਧਰਲੇ ਪਾਸੇ ਟੰਗ ਦਾਂਗੇ ਕੋਠੀ ਤੇ।
ਹੈ ਨਹੀਂ ਕਿ? ਚੱਲ ਉੱਧਰੋਂ ਚੱਕ ਲਿਆਊਂ, ਇਹਦੇ ਤੇ ਜੋੜ ਲਪੇਟਣੇ ਪੈਣਗੇ ਥੋੜ੍ਹੇ ਯਾਰ।
ਇੱਧਰ ਟੰਗ ਦਾਂਗੇ ਆਹ ਕਮਰੇ ਤੇ।
ਠੀਕ ਆ ਜੀ।
ਇਹ ਨਹੀਂ ਆਉਂਦੀਆਂ ਹੁਣ। ਇਹ ਠੰਡ 'ਚ ਵਾਹਵਾ ਫਿਰਦੇ ਨੇ ਇਹਦੇ ਤੇ, ਹੈਂ ਓਏ।
ਕੋਈ ਜਿਵੇਂ ਜਵਾਕ ਨਹੀਂ ਭੱਜੇ ਫਿਰਦੇ ਹੁੰਦੇ, ਉਹਨਾਂ ਨੂੰ ਪਾਲਾ ਲੱਗਦਾ ਹੁੰਦਾ ਜਵਾਕਾਂ ਨੂੰ?
ਨਾ ਬਈ।
ਫਿਰ ਇਹ ਵੀ ਬਸ ਉੱਡੀਆਂ ਹੀ ਫਿਰਦੀਆਂ ਹੈਗੀਆਂ, ਇਹਨਾਂ ਨੂੰ ਤਾਂ ਹੀ ਪਾਲਾ ਲੱਗਦਾ।
ਗੁਰਦੁਆਰੇ ਜਵਾਕ ਜਾਂਦਾ ਹੁੰਦਾ ਵਾ ਇੱਧਰ ਢਾਣੀ ਚੋਂ।
ਹਾਂ।
ਕੁਛ ਵੀ ਨਹੀਂ ਪਾ ਕੇ ਆਉਂਦਾ ਤੈਨੂੰ ਪਤਾ ਯਾਰ।
ਕੱਲੀ ਟੀ-ਸ਼ਰਟ, ਝੱਗਾ ਹੁੰਦਾ ਕੱਲਾ।
ਸ਼ਰਟ ਹੀ ਪਾ ਹੁੰਦਾ ਕੱਲਾ ਬਸ। ਨਾ ਟੋਪੀ ਟੂਪੀ ਕੁਛ।
ਹੁਣ ਇਹ ਉੱਠਦੀਆਂ ਨਹੀਂ ਭਾਈ, ਇਹਨਾਂ ਦੀ ਡਾਰ ਦੀ ਵੀਡੀਓ ਬਣਾਉਣੀ ਸੀ ਪਹਿਲਾਂ। ਇੱਧਰ ਉੱਡ ਕੇ ਗਈਆਂ, ਬਾਹਲੀਆਂ ਸੋਹਣੀਆਂ ਲੱਗਦੀਆਂ ਸੀ ਗਟਾਰਾਂ। ਆਪਣੇ ਚਾਚੇ ਕੇ ਇੱਧਰ ਬੈਠੀਆਂ ਤਾਂ ਕੋਠੇ ਚੜ੍ਹੀਆਂ। ਉੱਠ ਖੜੋ, ਹੈਲੋ। ਫਿਰ ਇਹ ਹਿੱਸਾ ਮੰਗਣਗੀਆਂ ਨਾ।
ਆ ਜਾ ਤੂੰ ਥੱਲੇ ਆ ਜਾ।
ਥੱਲੇ ਆ ਜਾ।
ਫੇਰ ਆਉਣੀ ਜਦੋਂ ਆ ਗਈ ਉਦੋਂ ਆ ਜਾਵਾਂਗੇ ਦੁਬਾਰਾ। ਉਹ ਅੱਗੇ ਗਲੇਰ ਆਉਂਦੀ ਨਾ ਹੁਣ ਉਹ ਥਾਂ ਦੇ।
ਹਾਂ, ਤਾਰ ਭਾਈ ਇੱਧਰੋਂ ਆਪਾਂ ਥੱਲੇ ਹੀ ਸਿੱਟਤੀ ਆ, ਪਰਲੇ ਪਾਸੇ ਉਹ ਉੱਥੇ ਦੂਜੇ ਕੋਠੇ ਚੜ੍ਹ ਕੇ ਜੋੜ ਲਾ ਦਿੰਦੇ ਆ ਉਹਦਾ ਉੱਥੇ ਹੀ। ਇੱਧਰੋਂ ਜਾਬੀ ਮੁਕਾ ਦਿੰਦੇ ਆ ਚਾਰ ਦਿਨਾਂ ਨੂੰ, ਫੇਰ ਇੱਧਰੋਂ ਜਦੋਂ ਉਹ ਕਰਾਂਗੇ ਲਪਾਈ, ਫੇਰ ਪੱਟਣੀ ਪਊਗੀ।
ਪਾਉਣੀ ਪੈਣੀ।
ਛੱਤ ਤੇ?
ਕੋਠੇ ਤੇ ਹੋਰ।
ਛੋਟੀ ਛੱਤ ਤੇ ਪੱਕੀ ਕਰ ਦੇਂਗਾ ਹੁਣ ਜਦੋਂ ਲਪਾਈ ਕਰੀ।
ਦੇਖਦੇ ਆਂ, ਪਈਆਂ ਤਾਂ ਹੈਗੀਆਂ ਨੇ, ਕਰਾਂਗੇ ਤਾਂ ਹੈਗੀ।
ਹੈਂ ਮਿਸਤਰੀਆ? ਹਾਂ ਬਾਈ। ਸਰਕਾਰ ਮਹਾ ਰੈੱਡ ਅਲਰਟ ਜਾਰੀ ਕਰੀ ਜਾਂਦੀ ਆ ਤੇ ਮਿਸਤਰੀ ਕਹਿੰਦਾ ਅਸੀਂ ਤਾਂ ਭਾਈ ਉਹੀ 7:30 ਵਜੇ ਘਰੋਂ ਨਿਕਲ ਜਾਣਾ ਹੁੰਦਾ ਗਾ, ਸਾਡੇ ਵਾਸਤੇ ਕੋਈ ਰੈੱਡ ਅਲਰਟ ਨਹੀਂ ਧੁੰਦਾਂ ਦਾ, ਠੰਡਾਂ ਦਾ। ਤੇ ਇਸ ਗੱਲੋਂ ਭਾਈ ਪਹਿਲਾਂ ਵੀ ਇੱਕ ਦਿਨ ਗੱਲ ਕਰੀ ਸੀ ਮੈਂ, ਸਿਫਤ ਆ ਭਾਈ ਮੰਨੇ ਮਿਸਤਰੀ ਦੀ, ਭਾਈ ਮਿਰਜਿਆਣੇ ਦੀ।
ਤੇ ਨੌਜਵਾਨ 8 ਵਜੇ ਨੂੰ ਇੱਥੇ ਹਾਜ਼ਰ ਹੁੰਦਾ ਗਾ। ਕਿੰਨੇ ਕਿਲੋਮੀਟਰ? 23 ਕਿਲੋਮੀਟਰ ਆ ਤੁਹਾਡਾ ਪਿੰਡ ਇੱਥੋਂ?
ਕਿੰਨਾ?
23 ਕਿਲੋਮੀਟਰ।
ਠੀਕ ਪੂਰਾ।
ਹਾਂ, ਤਕੜਾ ਨੌਜਵਾਨ ਆ ਜਿਹੜਾ ਟਾਈਮ ਨਾਲ ਪਹੁੰਚ ਜਾਂਦਾ ਗਾ।
ਹੋਰ ਗਰਮੀ ਦੇ ਟਾਈਮ ਪਹੁੰਚ ਜਾਂਦਾ ਯਾਰ, ਗਰਮੀ ਬਹੁਤ ਹੁੰਦੀ ਹੈ।
ਗਰਮੀ ਬਹੁਤ ਆ ਨਾ।
ਬਹੁਤ ਮਿਸਤਰੀ ਤਾਂ 9:30, 10 ਵਜੇ
ਤੇ ਭਾਈ ਜਸਪ੍ਰੀਤ ਸਿੰਘ ਗੱਲੂ ਜੀ, ਤੇ ਤੇਰਾ ਕੀ ਰੋਲ ਸੀ ਫਿਰ ਤੜਕੇ ਉੱਠ ਕੇ ਅੱਗ ਬੁਝਾਉਣ 'ਚ?
ਮੈਂ ਤਾਂ ਕੀ ਹੈ, ਕੁਛ ਨਹੀਂ।
ਮੈਂ ਕਿਹਾ ਉੱਠ ਕੇ ਜੀ, ਇਹ ਤਾਂ ਰਜਾਈ ਚ ਉਹਦੀ ਦੇਖ ਕੇ ਵੀ।
ਕਹਿੰਦਾ ਮੈਂ ਉੱਠ ਖੜਿਆ, ਰਜਾਈ ਚ ਉਹਦੀ ਮੂੰਹ ਕੱਢਿਆ, ਕਹਿੰਦਾ ਬਾਹਰ ਠੰਡ ਬਾਹਲੀ ਸੀ, ਕਹਿੰਦਾ ਮੈਂ ਨਿੱਘੀ ਰਜਾਈ ਕਾਹਨੂੰ ਠੰਡੀ ਕਰਨੀ ਹੈ, ਦੁਬਾਰੇ ਘੁਸੜ ਗਿਆ ਕਹਿੰਦਾ ਮਿਸਤਰੀ ਮੈਂ ਰਜਾਈ 'ਚ।
6:15 ਵਜੇ।
ਦੇਖਣਾ ਸੀ ਭੱਜ ਕੇ ਮੈਂ, ਸੱਚੀ ਤੂੜੀ ਨੂੰ ਅੱਗ ਲੱਗੀ ਹੁੰਦੀ ਤਾਂ ਤੂੜੀ ਸਾਰੀ ਫਿਰ ਜਾਂਦੀ ਲਾਟ ਜੀ ਉੱਤੋਂ। ਇੱਕ ਤੂੜੀ ਦੀ ਅੱਗ ਗੰਦੀ ਹੁੰਦੀ ਆ।
ਬੁਝੀ ਨਾ।
ਹਾਂ, ਗੱਗੂ ਨੂੰ ਕੀ ਕੰਮ ਲਾਤਾ?
ਹੱਥ ਪਾ ਕੇ ਵਿਆਹ ਗਿਆ ਸੀਗਾ।
ਹਾਂ।
ਹੱਥ ਪਾ ਕੇ ਤੂੜੀ ਪਈ ਸੀ ਉਦੋਂ।
ਹਾਂ।
ਮਸਾਂ ਬੁਝਾਈ ਸੀ।
ਬੁਝਦੀ ਨਹੀਂ ਹੁੰਦੀ ਫੇਰ ਵੀ, ਇਹ ਪਤਾ ਨਹੀਂ ਦੁਬਾਰੇ ਉੱਠ ਖੜਦੀ ਆ ਹਵਾ ਨਾਲ।
ਅੱਗ ਨਾ ਬੁਝੂਗੀ।
ਹਾਂ, ਉਹਦਾ ਜੂੜ ਹੀ ਵੱਢ ਦਿੰਦੇ ਆ, ਤਾਂ ਉਹ ਤਾਰ ਹੀ ਵੱਢ ਦੇਣਾ ਸਾਰੀ, ਉੱਧਰ ਇਕੱਠੀ ਕਰ ਦਿੰਦੇ ਆ। ਛੱਡ ਦੇ ਲਾਈਟ।
ਮਿਸਤਰੀ ਆ ਜਿਹਦੇ ਬਾਂਦਰ ਮੂੰਹਾਂ ਜਿਹਾ ਤਾਂ।
ਨਾ ਯਾਰ, ਬੰਦਾ ਠੀਕ ਹੈ।
ਮੈਟਲ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ ਇਹ, ਮਾੜਾ ਜਿਹਾ।
ਠੰਡ 'ਚ ਸੁੰਗੜ ਗਿਆ ਥੋੜ੍ਹਾ ਜਿਹਾ।
ਹਾਂ।
ਜੋ ਤੁਹਾਡੇ ਵਰਗੇ ਭਾਈ ਦੇ ਨਾਲ ਰਾਜ ਮੈਂ ਤਾਂ ਪਤਾ।
ਐ ਮਿਸਤਰੀ, ਠੰਡ 'ਚ ਆਉਂਦਾ ਵਿਚਾਰਾ, ਮੈਂ ਸੁੰਗੜ ਗਿਆ ਮਾੜਾ ਜਿਹਾ ਇਹ।
ਗੱਗੂ ਕਰੂਗਾ।
ਓਏ, ਤੇਲ ਦਾ, ਡੀਜ਼ਲ ਦਾ ਰੇਟ ਪਤਾ ਕਿੰਨਾ ਗਾ?
ਓਏ, ਓਏ, ਓ ਭਾਈ, ਓਏ, ਓਏ, ਓਏ। ਓਏ, ਨਹੀਂ ਯਾਰ,
ਕੰਮ ਕਰ ਲੈ ਨਾ, ਮਰੇਗਾ, ਮਰਾ ਲੱਭੇਗਾ, ਕਦਾ ਚੁੱਕੇਗਾ।
ਓ ਪਾਇਆ ਤੇ ਥੋੜ੍ਹਾ ਜਿਹਾ।
ਭਜਾ ਦੇ ਯਾਰ, ਭਜਾ ਦੇ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਸਾਰਾ ਟੱਬਰ ਭੱਜਿਆ ਆਇਆ ਉੱਧਰੋਂ।
ਕੰਮ ਨਹੀਂ ਕਰਦੇ ਗੱਲ ਕੋਈ।
ਲੈ ਲਈ ਸ਼ਾਬਾਸ਼, ਲੈ ਲਈ ਸ਼ਾਬਾਸ਼। ਕਾਹਨੂੰ ਆ ਕੇ ਢੋਲੀ ਤੇਲ ਦੀ ਉਲਟਾ ਦੀ ਮਾਸੀ ਚੱਕ ਕੇ ਗੱਗੂ ਨੇ।
ਡੀਜ਼ਲ ਥੋੜ੍ਹੀ ਇਹ ਗੰਦਾ ਤੇਲ ਆ ਜਮਾ, ਉਹ ਪਿਆ ਸੀ ਉੱਥੇ।
ਕੁਛ ਤਾਂ ਹੈਗਾ, ਬਸ ਰਹਿਣ ਦੇ। ਐਂ ਤਾਂ ਨਹੀਂ ਪਾਉਂਦੇ ਹੁੰਦੇ ਗੇ।
ਗੰਦੇ ਤੇ ਪਾਣੀ ਪਾ ਤਾ।
ਤੇ ਕੋਈ ਨਾ, ਕੋਈ ਨਾ, ਕੋਈ ਨਾ।
ਉਧਰ ਪੈੜ ਕਰੋ, ਉਧਰ ਪੜ ਲਾ ਕੇ।
ਚਲ ਪੈੜ ਕਰੋ, ਉਧਰ ਕੰਮ ਮਿਲ ਗਿਆ ਤੈਨੂੰ।
ਕੰਮ ਕਰੋ ਯਾਰ, ਕੰਮ ਕਰੋ। ਕਰਦਾ ਹੁਣ।
ਸੌਖਾ ਹੁਣ, ਸੌਖਾ ਗਾ।
ਕਾਹਨੂੰ ਅਸੀਂ ਜਾ ਕੇ ਢੋਲੀ ਉਲਟਾਤੀ ਸਾਰੀ। ਕੋਲੇ ਪੈ ਪਈ ਆ, ਢੋਲ ਪਿਆ ਗਾ।
ਢੋਲੀ ਨਹੀਂ ਉਲਟਾਈ।
ਆ ਨਾਲੇ ਧੂੰਆਂ ਦੇਖੀਂ, ਆਹ ਧੂੰਆਂ ਦੇਖੀਂ, ਕੰਮ ਕਰਨਾ ਇੱਥੇ। ਐ ਨਹੀਂ ਕਰਦੇ ਹੁੰਦੇ। ਚੰਗੀਆਂ ਭਲੀਆਂ ਪਾਥੀਆਂ ਮੱਚੀ ਜਾਂਦੀਆਂ ਸੀਗੀਆਂ, ਦੋ ਬੈਠੇ ਤੁਸੀਂ ਸੇਕੀ ਜਾਂਦੇ ਸੀਗੇ।
ਓਏ, ਮੈਂ ਇਹ ਥੋੜਾ ਪਾਈ ਨਾ ਜੇ ਮੈਂ।
ਫੇਰ ਮੈਂ ਤੈਨੂੰ ਮੱਛਰ ਨਹੀਂ ਕਿ ਮੈਂ ਲੈ ਕੇ ਜਾਵਾਂ ਇੱਥੋਂ ਜਾ ਕੇ।
ਹਾਂ ਬਈ, ਆ ਮਾਸੀ।
ਅੱਗ ਵੀ ਚੱਕ ਕੇ ਲੈ ਫਿਰ। ਇਹ ਵੀ ਕਰ ਲਓ ਸਿੱਕਣ ਵੀ ਹੁੰਦਾ।
ਆ ਵੀ ਲੈ ਆ, ਲੈ ਆ ਮਾਸੀ, ਆ ਵੀ।
ਤੜਕੇ ਪਿਓ ਦਾ ਪੁੱਤ ਹੈਗਾ, ਕਾਨ। ਸੇਕੀ ਆ ਗਏ। ਮੈਂ ਤੂੰ ਹੀ ਨਹੀਂ ਪਾਉਂਦਾ।
ਹਾਂ।
ਹਾਂ। ਇਹ ਵੀ ਗੱਲ ਆ।
ਕਾਹਨੂੰ ਮੈਂ ਤੇਰੇ ਕਰ ਤੋਂ ਗੌਰ ਕਰਦਾ ਕੰਮ ਦੇਖ, ਸਾਹ ਹੁਣ ਹਟਾ ਤਾ ਅੰਦਰੋਂ ਕਰਕੇ ਧੂੰਆਂ।
ਨਾ, ਤੜਕੇ ਕੋ ਗਰਮੀ ਪਈ, ਅੱਗ ਤਾਂ ਨਹੀਂ ਮਚਾਇਆ ਕਰ, ਮੈਂ ਕੋਈ ਨਹੀਂ ਵੀ ਕਰਦਾ ਮੈਂ। ਦੇ ਰਹੀ ਤੇਰੇ ਘਰ ਦਾ ਕੀ ਮੈਂ।
ਉਹ ਕਹਿੰਦਾ ਪਾਥੀਆਂ ਮੱਚਦੀਆਂ ਬੋਰੀ 'ਚ ਹੀ ਪਾ ਲਿਆ ਕਰੂੰ।
ਕੰਮ ਕਰੋ, ਇਹ ਕੰਮ ਕਰਨ ਵਾਲੇ ਆ।
ਲੋਟ ਆ। ਕੋਈ ਨਾ ਮਿਸਤਰੀ ਲਾ ਦੇ ਕੰਮ, ਪੈੜ ਕਰ ਲਓ ਉਧਰ, ਇਹਨੂੰ ਛੱਡ ਦੇ, ਹੱਥ ਤੇ ਪਈ ਜਾਂਦੀ ਆ।
ਆਓ ਕਰਦੇ ਉਧਰ ਪਾਣੀ ਛਿੜਕਦੇ ਆ, ਜੱਸੂ ਲਾਉਣਾ ਪਾਣੀ ਛਿੜਕਣਾ।
ਪਹਿਲਾਂ ਪੈੜ ਲਾ ਦੇ ਬਈ, ਕੰਮ ਸ਼ੁਰੂ ਕਰਨਾ। ਸੌਖੇ ਹੁਣ? ਕੰਮ ਕਰਿਆ ਕਰੋ ਜੀ ਲਾ ਕੇ।
ਉਹ ਦਿਮਾਗ ਹੱਲ ਗਿਆ ਮਿਸਤਰੀ ਯਾਰ।
ਹੱਲ ਗਿਆ ਦਿਮਾਗ ਤੇਰੇ ਯਾਰ ਦਾ, ਡੱਕੇ ਦੀ ਰਾਫਲ ਬਣਾਈ ਫਿਰਦਾ।
ਤੈਨੂੰ ਐਂ ਕਰਨ ਲੱਗ ਰਿਹਾ ਅੱਜ।
ਚੰਗਾ, ਕਰ ਲਓ। ਧੁੱਪ ਚੜ੍ਹ ਆਈ ਹੋ ਸਹਿਜ ਪੁੱਤਰੀ ਵਧਾਈ।
ਆਖਿਆ ਸੀ ਨਾ 2 ਮਿੰਟਾਂ ਨੂੰ।
ਕੀ ਲੈ ਕੇ ਆਏ ਤੁਸੀਂ? ਕੀ ਆ ਓਏ?
ਦੇਖੀ ਨਹੀਂ ਸੀਗਾ ਇੱਧਰ ਪਈ।
ਨਾ, ਦੇਖੀ ਨਹੀਂ ਪੁੱਤਰ ਮੈਂ।
ਕਿਵੇਂ ਬਣ ਰਿਹਾ ਚਾਚਾ?
ਹੈਂ?
ਦੇਖੀਂ ਚਾਚਾ।
ਕਿਵੇਂ ਬਣ ਰਿਹਾ ਓਏ? ਓ ਹੈਲੋ। ਤੇ ਮੂਸੇ ਗਿਆ ਸੀਗਾ ਹਨਾ? ਤਾਂ ਅੱਜ ਵੀ ਔਖੀ ਹੁੰਦਾ ਸੀ, ਉਦੋਂ ਮੂਸੇ ਜਾਵਾਂਗੇ। ਲਓ, ਵੈਰੀ ਗੁੱਡ, ਬਹੁਤ ਅੱਛਾ।
ਲਿਆਂਦਾ।
ਹੈਂ?
ਅੱਜ ਸੇ ਖੁੱਲਦੀ ਕਿਵੇਂ ਆ?
ਆ ਕੀ ਖੁੱਲਦਾ?
ਫੋਟੋ ਜੀ।
ਹਾਂ।
ਇਹ ਜੇਬ ਨਹੀਂ ਖਰਾਬ ਹੁੰਦੀ ਹੁੰਦੀ।
ਅੱਛਾ, ਇਹ ਲਾਉਣ ਵਾਸਤੇ ਆ। ਤੇ ਛੱਲਾ ਕਾਹਦੇ ਚ ਪਾਏਂਗੇ?
ਹੈਂ?
ਛੱਲਾ ਕਾਹਦੇ ਚ ਪਾਏਗਾ?
ਆਪਣੇ ਬੈਗ ਚ।
ਬੈਗ ਚ।
ਜਦੋਂ ਤੁਸੀਂ ਗੱਡੀ ਲਿਆਂਦੀ, ਉਦੋਂ ਗੱਡੀ ਵਿੱਚ ਪਾ ਦਾਂਗੇ।
ਠੀਕ ਹੈ ਜੀ, ਵਧਾਈਆਂ ਤੈਨੂੰ ਲੋਹੜੀ ਦੀਆਂ।
ਚਾਚਾ। ਚਾਚਾ।
ਹਾਂਜੀ।
ਇੱਕ ਚੀਜ਼ ਰਹਿ ਗਈ ਮੇਰੀ।
ਕੀ ਰਹਿ ਗਈ?
ਮਾਲੀ ਨੇ ਲੈ ਮੇਰੀ।
ਹੈਂ?
ਇੱਕ ਗੱਲ ਦੱਸਾਂ?
ਹਾਂ, ਦੱਸੋ।
ਹਾਂ, ਇੱਕ ਬੈਗ ਉੱਤੇ ਚਿਪਕਾਉਣੀ ਆ ਫੋਟੋ, ਉਹ ਏਡੀ ਜੀ ਆ, ਇਹ ਜੀ ਆ, ਉਹ ਆ ਕੱਲੇ ਸਿੱਧੂ ਮੂਸੇਵਾਲੇ ਦੀ ਹੈ। ਹੈ, ਏਡੀ ਕੁ ਹੈ ਬਸ।
ਬੈਗ ਤੇ ਤੁਹਾਡੇ ਮਾਸਟਰ ਲੜਨਗੇ, ਮੈਡਮ ਲੜਨਗੀਆਂ।
ਕੁਛ ਨਹੀਂ ਆਖਦੀਆਂ।
ਕੁਛ ਨਹੀਂ ਆਖਦੇ? ਠੀਕ ਹੈ, ਫੇਰ ਲੈ ਆਵਾਂਗੇ, ਚੱਲ।
ਇੱਕ ਹੋਰ ਲਿਆਉਣੀ ਆ, ਉਹ ਇਹ ਜੀ ਹੈ। ਹੈਂ?
ਹਾਂ।
ਉਹ ਡੈਡੀ ਦੀ ਗੱਡੀ ਉੱਤੇ ਚਿਪਕਾਉਣੀ ਆ।
ਠੀਕ ਹੈ ਜੀ।
ਹੁਣੀ ਆਏ ਤੁਸੀਂ?
ਜਦੋਂ ਅਗਲੇ ਸੰਡਾ ਨਹੀਂ ਆਊਗਾ।
ਸੰਡਾ, ਸੰਡੇ।
ਸੰਡੇ, ਅਗਲੇ ਸੰਡੇ ਨਹੀਂ ਆਊਗਾ।
ਹਾਂ।
ਉਦੋਂ ਦੱਸਾਂ ਕੀ ਕਰਨਾ ਹੈਗੇ? ਉਦੋਂ ਆਪਾਂ ਅਗਲਾ ਸੰਡੇ ਵੇਲੇ ਫੁੱਟਬਾਲ ਲਿਆਵਾਂਗੇ।
ਵੈਰੀ ਗੁੱਡ, ਠੀਕ ਹੈ।
ਪਿੱਛੇ ਪਿੱਛੇ।
ਕਿੰਨੀ ਕੁ ਭੀੜ ਸੀ ਸਹਿਜ ਉੱਥੇ ਸਿੱਧੂ ਮੂਸੇਵਾਲੇ ਦੇ ਬਾਰਗੇ?
ਹੈਂ?
ਕਿੰਨੀ ਕੁ ਭੀੜ ਸੀ ਉੱਥੇ ਸਿੱਧੂ ਮੂਸੇਵਾਲੇ ਦੇ ਬਾਰਗੇ?
ਅੱਜ ਤਾਂ ਇੱਕ ਮੌਕਾ ਵੀ ਨਹੀਂ ਭੀੜ ਸੀ। ਅੱਜ ਨਾਲੇ ਪੁਲਿਸ ਵਾਲੇ ਵੀ ਸੀ।
ਪੁਲਿਸ ਵਾਲੇ ਵੀ ਹੈ ਨਹੀਂ ਸੀ। ਸੰਡੇ ਨੂੰ ਬਾਹਲੀ ਭੀੜ ਹੁੰਦੀ ਹੈ ਨਾ। ਆ ਬਾਜ਼ਾਰ ਲੱਗਿਆ, ਬਾਰਗੇ ਲੱਗਿਆ ਹੋਇਆ ਸੀ ਬਾਜ਼ਾਰ, ਉੱਥੋਂ ਲਿਆਂਦੀ ਫੋਟੋ? ਹੋਰ?
ਉੱਥੇ ਜਿੱਥੇ ਗੱਡੀਆਂ ਪਾਰਕਿੰਗ ਹੁੰਦੀਆਂ।
ਗੱਡੀਆਂ ਪਾਰਕ ਹੁੰਦੀਆਂ ਇੱਥੇ ਬਾਰਗੇ ਸਾਹਮਣੇ ਰੋਡ ਤੋਂ ਪਾਰ। ਅੱਛਾ, ਹੋਰ ਕੀ ਲੈ ਕੇ ਆਏ ਆ?
ਨੀਲੇ ਪੇ।
ਪਰਸਨ ਕਿਵੇਂ ਲਿਆਂਦੇ ਆ?
ਇਹਦੇ ਨਾਲ ਪੜ੍ਹੇਂਗੀ ਤੂੰ ਹੁਣ?
ਆ ਦੇਖ, ਆ ਦੇਖ, ਆਹ ਤਾਂ ਟੁੱਟਣ ਵਾਲੀ ਵੀ ਹੋ ਰਹੀ ਆ। ਆਹ ਟੁੱਟ ਵੀ ਗਈ।
ਓਹੋ। ਹੈਪੀ ਲੋਹੜੀ ਬੋਲੋ ਸਾਰਿਆਂ ਨੂੰ ਤਾਜ।
ਹੈਪੀ ਲੋਹੜੀ।
ਐਡੀ ਵੱਡੀ ਹੈਪੀ ਲੋਹੜੀ ਓਏ, ਸਤਿ ਸ਼੍ਰੀ ਅਕਾਲ ਰਹਿ ਗਈ ਯਾਰ। ਸਤਿ ਸ਼੍ਰੀ ਅਕਾਲ ਵੀ ਬੁਲਾ ਦਿਓ ਨਾ।
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ। ਹੋ ਹਾਂ ਵੀ, ਤੂੰ ਵੀ ਆ ਗਿਆ, ਤੇਰੀ ਵੀ ਬਣਾਤਾ ਵਲੌਗ ਤੇਰਾ ਵੀ। ਇਹਦਾ ਵੀ ਬੁਲਾ, ਕਹਿੰਦਾ ਮੇਰਾ ਵਲੌਗ ਬਣਾਈਂ ਤਾਜ।
ਇਹ ਕਹਿੰਦਾ ਮੈਂ ਚੱਕ ਲਿਆ
ਤੇ ਦੇਖੀਂ, ਇਹ ਬਿੱਲੇ ਖੇਡ ਲਾ, ਤਾਜ ਨਾਲ ਖੇਡ ਲਾ। ਤੇ ਸਮਾਂ ਹੁੰਦਾ ਭਾਈ gym ਦੀ ਡਿਊਟੀ ਦਾ, ਤੇ ਨਾਲ ਹੀ ਬਾਤਚੀਤ ਦੀ ਬਾਤ ਕਰਦੇ ਆਂ। ਤੇ ਕੱਲ੍ਹ ਜਿਹੜੀ ਬਾਤ ਪਾਈ ਸੀਗੀ, ਕਿੱਥੋਂ ਸ਼ੁਰੂ ਹੁੰਦੀ ਸੀ ਮੰਮੀ? ਬਿੰਗ ਤੜਿੰਗੀ ਲੱਕੜੀ ਉੱਤੇ ਬੈਠਾ ਕਾਜੀ, ਭੇਡ ਦਾ ਸਿਰ ਮੁੰਨੀ ਦਾ ਤੇ ਮੀਢਾ ਹੁੰਦਾ ਰਾਜੀ। ਤੇ ਇਹਦਾ ਬਈ ਸਹੀ ਉੱਤਰ ਸੀਗਾ ਵੜੇਵਾਂ, ਜਿਵੇਂ ਉਹ ਪਿੰਜੇ ਚੋਂ ਨਿਕਲਦਾ ਗਾ, ਰੂੰ ਪਿੰਜੀ ਜਾਂਦੀ ਆ। ਤੇ ਬੇਲਣੀ, ਬੇਲਣਾ। ਤੇ ਚਲੋ ਬਈ ਇਹਦਾ ਬੇਲਣਾ ਉੱਤਰ ਆ ਮਾਤਾ ਕਹਿੰਦੇ, ਤੇ ਉਹ ਰੂੰ ਪਿੰਜ ਕੇ ਬਾਹਰ ਨਿਕਲਦੀ ਆ, ਵੜੇਵਾਂ ਜਦੋਂ ਡਿੱਗਦਾ ਉਹ, ਉਹਦਾ ਸਿਰ ਮੁੰਨਿਆ ਜਾਂਦਾ। ਤੇ ਹਾਂ, ਲੈ।
ਪੂਛ ਵੱਢ ਦਿੰਦਾ ਮੈਂ।
ਨਹੀਂ, ਤੇ ਬਿੱਲਾ ਵਿਚਾਰਾ ਸੋਹਣਾ ਹੀ ਨੀ ਲੱਗਣਾ ਫਿਰ ਜਮਾਂ ਹੀ। ਲੈ ਲੈ, ਆ ਗਿਆ, ਤੂੰ ਆ ਗਿਆ।
ਛੋਟੀ ਪੂਛ ਹੋ ਜੂਗੀ।
ਛੋਟੀ ਛੋਟੀ ਪੂਛ ਹੋ ਜੂਗੀ। ਹਾਂ। ਨਾ ਯਾਰ, ਇਹ ਤਾਂ ਇੰਨਾ ਅੱਛਾ ਪਿਆਰਾ ਬਿੱਲਾ ਆਪਣਾ।
ਆਹ ਕੀ ਲਈ ਫਿਰਦਾ ਮੈਂ?
ਖੇਡ ਲਾ ਚੰਗਾ ਇਹਦੇ ਨਾਲ।
ਤੇਰੇ ਹੱਥ 'ਚ ਕੀ ਆ?
ਪਾਈਏ ਮਾਈ ਨਵੀਂ ਬਾਤ ਕੋਈ?
ਉਹੀ ਪਾ ਦਿੰਦੇ ਆ।
ਹਾਂ ਹਾਂ, ਪਾ ਦਿਓ, ਉਹੀ ਪਾ ਦਿਓ।
ਅੱਜ ਪਹਿਲਾਂ ਤਾਂ ਭਾਈ ਲੱਖ ਲੱਖ ਲੋਹੜੀ ਦੀਆਂ ਵਧਾਈਆਂ ਅੱਜ ਵੀ ਦੇ ਦਿਓ, ਤਾਂ ਕੱਲ੍ਹ ਦਿੱਤੀਆਂ ਸੀ, ਅੱਜ ਆ ਗਈਆਂ।
ਪਰਸੋਂ ਵੀ ਕਹਿ ਤੀਆਂ ਸੀ।
ਪਰਸੋਂ ਵੀ ਕਹਿ ਤੀਆਂ ਸੀਗੀਆਂ, ਖੈਰ ਸੁੱਖ ਨਾਲ ਲੰਘ ਜੇ ਸਾਰੇ ਨਗਰ 'ਚ। ਤੇ ਹੁਣ ਮੈਂ ਬਾਤ ਪਾਉਣੀ ਆਗੀ। ਸਾਉਣ ਭਾਦੋ ਇੱਕ ਰੁੱਤ, ਦੋ ਭੈਣਾਂ ਦੀ ਇੱਕ ਗੁੱਤ। ਤੇ ਕਮੈਂਟ ਜ਼ਰੂਰ ਭੇਜਿਓ। ਧੰਨਵਾਦ ਤੁਹਾਡੇ ਬੇਟਾ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ।
ਤੇ ਕੱਲ੍ਹ ਵਾਲੀ ਬਾਤ ਦਾ ਉੱਤਰ ਇੱਕ ਨੇ ਚਰਖਾ ਦਿੱਤਾ ਹੋਇਆ ਸੀ ਇੱਕ ਵੀਰ ਨੇ।
ਆਹੋ, ਆ ਬੇਲਣੀ ਆ, ਕਪਾਹ ਬੇਲਣਾ।
ਬੇਲਣੀ, ਠੀਕ ਹੈ।
ਵੜੇਵੇਂ ਥੱਲੇ ਡਿੱਗਦੇ ਨੇ, ਰੂੰ ਦੇਖ ਬਾਹਰ ਆ।
ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਭਾਈਆਂ ਜਿਨ੍ਹਾਂ ਨੇ ਵੀ ਕਮੈਂਟ ਕਰੇ ਤੇ ਲੋਹੜੀ ਦੀਆਂ ਵਧਾਈਆਂ ਦਿੱਤੀਆਂ ਸਾਰੇ ਵੀਰਾਂ ਭੈਣਾਂ ਨੂੰ।
ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਪ੍ਰਮਾਤਮਾ ਰਾਜੀ ਖੁਸ਼ੀ ਰੱਖੇ, ਵਧਾਵੇ ਫੁਲਾਵੇ। ਤੇ ਨਾਲ ਹੀ ਘਰ ਦੀਆਂ ਵੀ ਸਲਾਹਾਂ ਦਿੱਤੀਆਂ ਸੀਗੀਆਂ ਬਾਈ ਕਿ ਕਹਿੰਦੇ ਵੀ ਬਾਹਲਾ ਗੁਰਵਿੰਦਰ ਬਾਈ ਕਹਿੰਦੇ ਵੀ ਜ਼ਿਆਦਾ ਪੈਸਾ ਲਾਉਣ ਦਾ ਫਾਇਦਾ ਨਹੀਂ, ਤੇ ਗੱਲ ਸਹੀ ਵੀ ਆ ਬਾਈ। ਇਹ ਕਹਿੰਦੇ 25-30 ਸਾਲ ਘਰ ਦੀ ਬੁਨਿਆਦ ਹੁੰਦੀ ਆ ਤੇ ਮਤਲਬ 40-50 ਲੱਖ ਲਾਉਣ ਦੀ ਕੋਈ ਤੁਕ ਵਾਲੀ ਗੱਲ ਵੀ ਨਹੀਂ ਬਣਦੀ ਹੁੰਦੀ, ਤੇ ਉਦੋਂ ਅਗਲੀ ਪੀੜ੍ਹੀ ਆਪਦੇ ਹਿਸਾਬ ਦਾ ਅਗਲਾ ਘਰ ਆਪ ਪਾਉਂਦੇ ਹੈਗੇ। ਤੇ ਖੈਰ ਠੀਕ ਹੈ, ਬਾਕੀ ਜਿੱਥੇ ਰੱਬ ਨੇ ਰੱਖੇ ਆ ਸਾਰੇ ਰਾਜੀ ਖੁਸ਼ੀ ਰਹਿਣ। ਹਾਂ, ਹੈਂ, ਕੀ ਕਹਿੰਦਾ?
ਕੀ ਕਹਿੰਦਾ ਸੀ?
ਕੀ ਕਹਿੰਦਾ ਤਾਜ ਤੈਨੂੰ ਇਹ?
ਕਹਿੰਦਾ ਮੈਨੂੰ ਗੋਦੀ ਚੱਕ ਲਾ।
ਕੁਛ ਕਹਿੰਦਾ ਸੀ।
ਕੁਛ ਕਹਿੰਦਾ ਸੀ? ਚੱਕ ਲੈ ਫਿਰ।
ਗੋਦੀ ਚੜ੍ਹਨ ਨੂੰ ਕਹਿੰਦਾ ਸੀ।
ਚੱਕ ਲੈ। ਇਹ ਮੈਨੂੰ ਫੜਾ ਦੇ।
ਖਾਲੀ ਨਹੀਂ ਹੈਗਾ।
ਚੱਕਣਾ ਹੀ ਨਹੀਂ ਆਉਂਦਾ ਤੈਨੂੰ, ਚੱਕਣਾ ਹੀ ਨਹੀਂ ਆਉਂਦਾ ਤੈਨੂੰ।
ਹੁਣ ਵੱਡਾ ਹੋ ਗਿਆ।
ਸ਼ਾਇਦ ਤਾਂ ਉਹਦੀ ਚੱਕ ਲੈਂਦੀ ਹੁੰਦੀ ਆ।
ਵੱਡਾ ਹੋ ਗਿਆ।
ਤੂੰ ਇਹਦੀ ਪੂਛ ਨਾ ਫੜਿਆ ਕਰ, ਤਾਂ ਹੀ ਤੇਰੇ ਥੱਪੜ ਲਾਉਂਦਾ ਹੁੰਦਾ ਇਹ।
ਬੰਨ।
ਆ ਗਿਆ, ਆ ਗਿਆ। ਚੱਲ ਆਇਆ ਫੜ, ਖੇਡ ਲਾ। ਚੰਗਾ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, subscribe ਕਰਨ ਨੂੰ ਕਹਿ ਦੀਂ ਨਾਲੇ। ਇਹ ਕਹੂਗਾ ਹੁਣ ਤਾਜ subscribe ਕਹੂਗਾ ਹੁਣ, ਆਖੀਂ ਲਾਈਕ share ਕਹਿ ਦੇ, ਛੇਤੀ ਕਰ। ਹਾਂ, ਬਿੱਲਾ ਚੱਕ ਲਿਆ ਬਾਈ ਤਾਜ ਨੇ, ਤੇ ਨਾਲੇ ਲਾਈਕ share ਬੋਲ ਦੇ ਹੁਣ ਫੜ ਕੇ। ਹੁਣ ਬੋਲੂਗਾ ਇਹ? ਨਹੀਂ ਬੋਲਦਾ। ਚੰਗਾ ਫਿਰ। ਬਿੱਲਾ ਬਾਈ ਸਾਡਾ ਇਹ ਬਹੁਤ ਨਰਮ ਆ ਬਾਕੀ, ਤੇ ਇਹ ਬਹੁਤ ਖੇਡਦੇ ਆ ਤਾਜ ਹੋਰੇ ਇਹਦੇ ਨਾਲ। ਤੇ ਪਹਿਲਾਂ ਉਹ ਵਿਚਾਰਾ ਡੌਗੀ ਸੀਗਾ ਉੱਧਰ ਬੈਠਾ, ਉਹ ਵੀ ਬਹੁਤ ਖੇਡਦਾ ਹੁੰਦਾ ਸੀ ਬਿੱਲੇ ਤੇ ਇਹਦੀ ਕੁੱਤੇ ਦੀ ਬਹੁਤ ਮਿੱਤਰਤਾ ਸੀ ਡੌਗੀ ਦੀ। ਤੇ ਬਾਕੀ ਚੱਲਦੇ ਹਾਂ ਹੁਣ gym ਦੀ ਡਿਊਟੀ ਤੇ। ਇਸ ਦੇ ਨਾਲ ਸਮਾਪਤੀ ਅੱਜ ਦੇ ਬਲੌਗ ਦੀ। ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ ਤੇ ਨਾਲ ਹੀ ਆਪਣੇ ਨਾਂ ਦਾ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।